ਪਹਿਲਾਂ ਡਿਸਾਈਡ ਕਰੋ ਪਹਿਲ ਕਿਹਦੀ ਹੈ।
ਮੇਰੀ ਹੈ, ਧੂੜ ਮੇਰੀ ਹੈ।
ਓ ਮੇਰੀ ਗੱਲ ਸੁਣੋ, ਇਹ ਕਹਿੰਦਾ ਤੀਲ ਮੇਰੀ ਹੈ, ਤੂੰ ਤਾਂ ਦੂਜੀ ਟੀਮ ਦਾ ਹੈ, ਫੀਲਡਿੰਗ ਕਰ, ਚੱਲ ਫੀਲਡਿੰਗ ਕਰ।
ਸਿੱਧੀ ਬੋਲਾਂ ਡਰਾਈਵਰ ਤਾਂ ਹੁੰਦੀ ਨਹੀਂ।
ਟਰਾਈ ਬਾਲ ਹੁੰਦੀ ਆ।
ਹੁੰਦੀ ਅਸੀਂ ਕਰ ਹੀ ਨਹੀਂ ਲੈ ਵੀਰੇ, ਅਸੀਂ ਕਦੇ ਨਹੀਂ ਰੱਖਦੇ।
ਅੱਛਾ, ਉਹ ਰੱਖ ਲਈ, ਉਹ ਉਹ ਕਹਿੰਦਾ ਰੱਖ ਲਈ।
ਰੱਖ ਲਈ, ਕਦੇ ਵੀ ਨਹੀਂ ਕਦੇ ਵੀ ਨਹੀਂ ਰੱਖੀ। ਰੱਖ ਲਈ।
ਟਰਾਈ ਟਰਾਈ ਬਾਲ ਹੈ।
ਆਊਟ ਨਹੀਂ, ਆਊਟ ਹੈ ਇਹਦਾ।
ਆਊਟ। ਚੱਲ ਚੱਲ, ਇਹ ਤਾਂ ਮਿੰਟ ਚ ਆਊਟ ਹੈ।
ਸਲੋ ਮਾਰ, ਬਿਲਕੁਲ ਸਲੋ ਕਰ ਦੇ।
ਆਊਟ।
ਧੂੜ ਮੇਰੀ ਆ। ਬਾਈ ਚੀਟਿੰਗ ਹੋ ਗਈ ਬਾਈ, ਪੈਰਾਂ ਦੀ ਗਈ। ਉਹ ਵੱਡੇ ਵੱਡੇ ਬੰਦੇ, ਅਸੀਂ ਛੋਟੇ ਛੋਟੇ।
ਨਾ ਨਾ, ਠੀਕ ਸੀ ਬੋਲ।
ਹਾਂ, ਹੁਣ ਆਪਾਂ ਚੱਕ ਦਾ ਫੱਟੇ, ਉਹਨਾਂ ਨੂੰ ਆਊਟ ਕਰਕੇ ਦਿਖਾਉਂਦੇ ਆ। ਜਾ ਬਾਬਾ ਕੋਲੇ। ਮੇਰਾ ਓਵਰ ਆ ਗਿਆ, ਹੁਣ ਦੇਖੋ ਕਿਆ ਹੁੰਦਾ। ਓਏ ਆ ਰਿਹਾ ਓਏ। ਓਏ ਆਦੀ ਕਿਵੇਂ ਨਹੀਂ ਕਰਾਣੀ, ਕਿਵੇਂ ਕਰਾਣੀ ਹੈ? ਓਏ ਮੈਂ ਕਰਾਈ ਓਏ। ਆਊਟ। ਕਿੰਨੀ ਕੈਚ ਮਾਰੀ ਬਾਈ। ਮਾਰ ਆਹ ਜ਼ਮੀਨ ਤੇ ਲੇਟ ਕੇ ਮਾਰਦਾ।
ਭੱਜ ਭੱਜ,
ਭੱਜ ਲੈ, ਆ ਜਾ, ਭੱਜ ਲੈ, ਆ ਜਾ, ਆ ਜਾ, ਆ ਜਾ, ਆ ਜਾ,
ਚਾਰ ਪੱਕੇ ਨੇ, ਚੱਲ ਚੱਲ, ਫੜੀ ਨਹੀਂ ਜਾਣੀ ਉਹ ਤਾਂ।
ਆ ਜਾ, ਆ ਜਾ, ਆ ਜਾ।
ਮਹੀ ਨੇ ਪੰਜਾਹ ਸਕੋਰ ਤਾਂ ਬਣਾ ਹੀ ਦੇਣੇ ਸੀ, ਮੈਨੂੰ ਇੰਨਾ ਪਤਾ, ਭਰੋਸਾ ਸੀਗਾ। ਚੱਲ ਅਗਲੇ ਮੈਚ 'ਚ ਸਹੀ, ਅਗਲੇ ਮੈਚ do it.
ਅਗਲੇ ਮੈਚ ਲੱਗੇਗਾ। ਓਏ ਮਾਰ ਕੇ ਦਿਖਾਏਂਗੇ, ਮਾਰਾ ਮਾਰ।
ਆ ਦੇ ਸਚਿਨ ਤੇਂਦੁਲਕਰ ਦੇਖੀ।
ਕਿੰਨੇ ਬਣ ਕੇ ਰਨ ਮਾਰ ਕੇ ਦਿਖਾਏਂਗੇ। ਇਹਨੂੰ ਤਾਂ ਬਹੁਤ ਪਿਆ ਸੀ ਆਪਣੇ ਚ।
ਅੱਛਾ, ਕੈਚ ਆਊਟ ਸੀ, ਵੱਜ ਗਿਆ।
ਆ ਦੇਖ ਲੈ। ਉਹ ਮੈਨੂੰ ਫੜ ਲੈ।
ਆਊਟ। ਪਹਿਲੀ ਬਾਲ ਤੇ ਹੀ ਚੱਕ ਤੇ ਫੱਟੇ।
ਉਹ ਦੇ, ਉਹ ਦੇ ਪਗਲੇ।
ਕੈਚ। ਓ
ਜਿੱਤ ਗਏ।
ਓ ਯਾਰ, ਓ ਯਾਰ,
ਤੇਰਾ ਯਾਰ ਵੀਰੇ। ਓਏ, ਇੱਥੋਂ ਦੀ ਇੱਥੋਂ ਦੀ ਇੱਥੋਂ ਰੁਕੋ, ਆਊਟ ਨਹੀਂ ਹੈਗਾ।
ਨਾ ਨਾ,
ਵਿਕਟ ਦੇ ਮੈਂ ਸਾਹਮਣੇ ਨਹੀਂ ਸੀ। ਪਹਿਲੀ ਗੱਲ, ਪਹਿਲੀ ਗੱਲ ਵਿਕਟ ਦੇ ਮੈਂ ਪੂਰੇ ਸੀ ਆਊਟ।
ਸਾਰੇ ਲੜਨੇ ਲੱਗ ਗਏ ਅਭੀ।
ਉਹ ਨਹੀਂ ਯਾਰ, ਛੇ ਸਕੋਰ ਹੋਏ ਆ, ਤੁਸੀਂ ਕਿਉਂ ਰੋ ਰਹੇ ਹੋ ਯਾਰ? ਇਹ ਛੇ ਦੇ ਦਸ ਸਕੋਰ।
ਵੀਰੇ, ਪਤਾ ਕੀ ਹੋਇਆ?
ਦੇ बंदों की शक्लें देखिए, रोने जैसी हो गई है। ये देखिए, ये देख बंदे रोने जैसे। चल कोई, चलो।
ਸਾਰੇ ਬੰਦੇ
ਉਹ ਤੁਹਾਡੇ ਹੀ ਬੰਦੇ ਕਹਿ ਰਹੇ, ਤੁਹਾਡੇ ਬੰਦੇ ਹੀ ਕਹਿ ਰਹੇ।
ਆਊਟ ਆਊਟ।
ਚਲੋ ਚਲੋ, ਨਹੀਂ ਹੈ।
ਵਿਕਟ ਦੇ ਸਾਹਮਣੇ ਨਹੀਂ ਸੀਗਾ ਬਾਈ ਮੈਂ, ਵਿਕਟ ਦੇ ਸਾਹਮਣੇ ਨਹੀਂ ਸੀ ਬਸ।
ਹਾਂ ਹਾਂ,
ਓਏ ਅਗਲੇ
ਖਲਾਰਾ ਜ਼ਿਆਦਾ ਪੈ ਰਿਹਾ।
ਵੀਰੇ, ਉਹ ਛੇ ਨੇ, ਅਸੀਂ ਪੰਜ ਆਂਗੇ।
ਕਿਉਂ ਤੁਸੀਂ ਇੱਕ ਦੋ ਤਿੰਨ ਚਾਰ ਪੰਜ ਜਣੇ ਹੋ ਤੁਸੀਂ?
ਹਾਂ, ਇਹ ਛੇ ਨੇ।
ਪਹਿਲਾਂ ਦੱਸੋ ਕਿਹਦੀ ਕਿਹਦੀ ਹੈ?
ਦੂਰ ਮੇਰੀ ਹੈ, ਤੀਲ ਮੇਰੀ ਹੈ, ਦੂਰ ਮੇਰੀ ਹੈ, ਦੂਰ ਮੇਰੀ ਹੈ,
ਯਾਰ, ਪਹਿਲਾਂ ਡਿਸਾਈਡ ਕਰੋ ਪਹਿਲ ਕਿਹਦੀ ਹੈ।
ਮੇਰੀ ਹੈ, ਦੂਰ ਮੇਰੀ ਹੈ।
ਉਹ ਮੇਰੀ ਗੱਲ ਸੁਣੋ, ਇਹ ਕਹਿੰਦਾ ਤੀਲ ਮੇਰੀ ਹੈ, ਤੂੰ ਤਾਂ ਦੂਜੀ ਟੀਮ ਦਾ ਹੈ, ਫੀਲਡਿੰਗ ਕਰ, ਚੱਲ ਫੀਲਡਿੰਗ ਕਰ।
ਮੈਂ ਦੱਸਦਾ, ਪਹਿਲਾਂ ਮਾਹੀ ਨੇ ਬੋਲਿਆ ਸੀ ਦੂਰ ਦੀ ਹੈ ਪਹਿਲ, ਦੂਰ ਸੀ।
ਠੀਕ ਹੈ।
ਦੂਰ ਬੋਲਤਾ ਸੀ। ਉਹ ਮੈਂ ਬੈਠ ਜਾ। ਟਰਾਈ ਬਾਲ, ਟਰਾਈ ਬਾਲ, ਚੱਲ ਚੱਲ, ਟਰਾਈ ਬਾਲ, ਟਰਾਈ ਬਾਲ। ਕਰ ਨਹੀਂ ਰਹੇ ਸੀ। ਸਿੱਧੀ ਬੋਲਣਾ, ਡਰਾਈਵਰ ਕਾ ਹੁੰਦੀ ਨਹੀਂ।
ਟਰਾਈ ਬਾਲ ਹੁੰਦੀ ਹੈ।
ਹੁੰਦੀ, ਅਸੀਂ ਕਰ ਹੀ ਨਹੀਂ ਲੈ। ਉਹ ਵੀਰੇ, ਅਸੀਂ ਕਦੇ ਨਹੀਂ ਰੱਖਦੇ। ਹੁਣ ਰੱਖ ਲਈ।
ਉਹ ਰੱਖ ਲਈ, ਉਹ ਉਹ ਕਹਿੰਦਾ ਉਹ ਰੱਖ ਲਈ।
ਰੱਖੀ,
ਟਰਾਈ ਟਰਾਈ ਬਾਲ ਹੈ।
ਆਊਟ ਹੈ ਇਹਦਾ। ਕੀਪਿੰਗ ਕਰ ਰਿਹਾ।
ਚੱਕ ਚੌਕਾ।
ਕਿੰਨਾ ਹੋ ਗਿਆ? ਕਿੰਨੇ?
ਚੱਲ, ਤਿੰਨ ਸਕੋਰ ਤਾਂ ਹੋ ਹੀ ਗਏ।
ਜਾ ਹੀ ਨਹੀਂ ਸਕਦੇ।
ਓਹੋ।
ਕੈਚ ਸੀਗੀ ਮੈਨੂੰ।
ਕੈਚ।
ਸੀ ਦੇਖੋ, ਹੁਣ ਆਪਾਂ ਆਊਟ ਕਰ ਲਿਆ।
ਆਊਟ ਹੋ ਜਾਣਾ ਸੀ।
ਇੱਕ ਵਧੀਆ ਜੀ ਬਾਲ ਆ ਰਹੀ ਸੀ। ਹੁਣ ਆਪਾਂ ਚੱਕ ਦਾ ਫੱਟੇ, ਉਹਨਾਂ ਨੂੰ ਆਊਟ ਕਰਕੇ ਦਿਖਾਉਂਦੇ ਆ। ਜਾ ਬਾਬਾ ਭੋਲੇ।
ਓਏ, ਇੰਨੀ ਵਧੀਆ ਬੋਲ।
ਪੰਜਵੀਂ ਬਾਲ, ਹੁਣ ਆਪਾਂ ਪੱਕਾ ਆਊਟ ਕਰਾ ਲਾਂਗੇ। ਲੈ, ਪੰਜਵੀਂ ਬਾਲ।
ਓਏ, ਜੋ ਮਰਜੀ ਹੈ ਉਹ ਮੀ- ਜੋ ਉਹ ਜੋ ਮਰਜੀ ਹੈ, ਮੀਸ਼ੂ ਨੇ ਇੱਕ ਸਕੋਰ ਨਹੀਂ ਕਰਾਇਆ
ਵੀਰੇ, ਜੇ ਬਾਲ ਵੱਜ ਰਹੀ, ਆਊਟ ਹੋ ਜਾਣਾ, ਬਾਹਰ ਸੀਗਾ ਲਾਈਨ।
ਆ।
ਜੈ ਬਾਬਾ ਭੋਲੇਨਾਥ, ਜੈ ਬਾਬਾ ਵਾਹਿਗੁਰੂ, ਜੈ ਵਾਹਿਗੁਰੂ, ਜੈ ਜੈ ਭੋਲੇਨਾਥ, ਜੈ ਭੋਲੇਨਾਥ।
ਚੱਲ ਚੱਲ।
ਜਾ ਜਾ ਜਾ। ਚੌਕਾ ਹੋ ਗਿਆ।
ਨਹੀਂ।
ਹੋ ਗਿਆ।
ਨਹੀਂ।
ਮੇਰਾ ਉਹ ਆ ਗਿਆ। ਹੁਣ ਦੇਖੋ ਕੈਮਰਾ ਆਊਟ ਕਰਦੇ।
ਵਾਈਟ ਬਾਲ।
ਮੰਨੀ ਜਾਏਗੀ। ਓਏ ਯਾਦੀ ਕਿਵੇਂ ਨਹੀਂ ਕਰਾਣੀ।
ਮੈਂ ਕਰਾ ਰਹੀ ਆ। ਓਏ ਐ ਕਰਾਈ ਓਏ, ਐ ਆਦੀ ਵੀਰੇ, ਐ ਤੂੰ ਤਾਂ ਕਰਕੇ ਤੂੰ ਤਾਂ ਚੁੱਪੀ ਆ ਜਾ।
ਤੂੰ ਤਾਂ ਚੁੱਪ ਹੀ ਹੋ ਜਾ, ਹਾਂ ਠੰਡਾ ਰਹਿ।
ਨਹੀਂ ਗਈ, ਨਹੀਂ ਗਈ।
क्या गाइस ये बंदा
ਓਏ ਆਦੀ ਤੇਰੀ,
ਇਹ ਵਾਈਡ ਬੋਲਾਂ ਕਰਾ ਰਿਹਾ ਬੰਦਾ ਯਾਰ।
ਓਏ ਆਦੀ ਮੇਰੀ ਆ ਹੁਣ। ਓਏ ਮੇਰੀ ਆ ਤੋਂ ਬਾਅਦ ਹੋ ਗਈ ਆਈ
ਗਾਇਸ,
आज हम जीतेंगे, इनको हरा के रहेंगे।
ਚੱਲ ਚੱਲ,
ਓ ਸ਼ਿਟ, ਆਦੀ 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 ਕਿੰਨੀ ਕੈਚ ਵਾਲੀ ਕਰਾਈ ਸੀਗੀ, ਕਿਹਨੇ ਬੈਠ ਗਈ ਯਾਰ।
ਓਏ ਯਾਰ, ਇਹ ਬੇਕਾਰ ਆ ਓਏ, ਛੋਟਾ ਹੈ ਯਾਰ, ਮਾਰ ਦੂੰਗਾ ਹੁਣ ਚੌਕੇ ਚੱਕੇ।
ਉਹ ਦੇ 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 ਯਾਰ, ਇਹਨੂੰ ਦੇ ਦੇ।
ਹਾਂ, ਚੱਲ ਚੱਲ, ਭੱਜ ਭੱਜ ਭੱਜ, ਜਾ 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 ਜਾ
ਆ ਜਾ ਆ ਜਾ ਆ ਜਾ
ਆ-
ਜਾ ਜਾ ਜਾ,
ਚੱਲ ਮਾਈ ਚੱਲ, ਚੱਲ ਜਾ ਚੱਲ ਜਾ,
ਚੱਲ ਚੱਲ ਚੱਲ। ਨਹੀਂ ਕਿਆ ਥੋੜੀ ਕੈਚ ਨਹੀਂ ਹੋਣੀ ਇਹ ਤਾਂ
ਭੱਜ ਗਏ।
ਆਊਟ ਹੋ ਜਾਣਾ ਕੀ
ਮਾਰ। ਅੱਛਾ, ਜ਼ਮੀਨ ਤੇ ਲੇਟ ਕੇ ਮਾਰਦਾ ਹੈ।
ਲਾਸਟ ਬਾਲ ਦੇ ਸੀ, ਮੈंने ਕਿਹੜਾ ਕਹਿ।
ਭੱਜ ਭੱਜ,
ਭੱਜ ਲੈ ਭੱਜ ਲੈ ਭੱਜ ਲੈ, ਆ ਜਾ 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 ਆ ਜਾ।
ਚਾਰ ਪੱਕੇ ਨੇ, ਚੱਲ ਚੱਲ, ਫੜੀ ਨਹੀਂ ਜਾਣੀ ਉਹ ਤਾਂ, ਫੜੀ ਨਹੀਂ ਗਈ। ਹੁਣ ਲੱਗਦਾ ਮਾਹੀ ਫੱਟੇ ਚੱਕੂਗਾ।
ਕਿੱਥੇ ਆਊਟ ਹੋਣੇ? ਚੱਲ
ਚੱਲ ਚੱਲ,
ਜਾ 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 ਫਿਰ ਤੋਂ ਜਾ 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 ਆ ਜਾ।
ਆ ਜੂਗਾ ਇੱਕ, ਇੱਕ ਹੋਰ, ਬਸ ਬਸ ਬਸ।
ਮਾਰ ਦੇ ਪਰ ਆਊਟ ਨਾ ਹੋਈ ਯਾਰ।
ਓ ਸਿੱਧੀ ਵਿਕਟ ਤੇ ਆਈ।
ਲਾਸਟ ਬਾਲ ਸੀ ਹੋ ਗਈ ਆ।
ਪਹਿਲਾਂ ਹੀ ਪਤਾ ਹੀ
ਪਲੇਅਰ ਵਾਲਾ ਨਾਮ ਤਾਂ ਦੱਸੋ।
ਹਰਸ਼ ਹਰਸ਼ ਨੋਨੀ ਦਾ ਨਾਮ ਹੈ ਹਰਸ਼ਦੀਪ।
ਹਰਸ਼ਦੀਪ।
ਨੋਨੀ ਦੇ ਇੱਧਰ ਨੂੰ ਨਹੀਂ ਬਣਨਗੇ, ਇੱਧਰ ਨੂੰ।
ਇੱਧਰ ਨੂੰ, ਹਾਂ ਇੱਧਰ ਆ ਜਾਓ। ਓ ਓ
ਮੇਰੀ ਬੈਟਿੰਗ ਹੈ।
ਜਾ ਯਾਰ, ਦੋ ਬੋਲਾਂ ਆਊਟ, ਜਾ ਯਾਰ।
ਕਿਹੜਾ ਵੀਰੇ?
ਇਹਦਾ ਬੈਟ ਘੈਂਟ ਐਮ ਆਰ ਐਫ ਦਾ ਨਾ।
ਕਿਹੜਾ ਆਲਾ?
ਹੂੰ।
ਮੈਂ ਵੀ ਲਿਆਵਾਂਗਾ।
ਨਾ, ਇਹ ਸਗੋਂ ਸਾਢੇ ਚਾਰ ਸੌ ਦਾ, ਇਹ ਪੰਦਰਾਂ ਸੌ ਦਾ।
ਉਹ
ਹਾਂ, ਇਹ ਘੈਂਟ ਮੈਨੂੰ ਆ ਵਧੀਆ ਲੱਗਦਾ, ਤਾਂ ਹੀ ਤੈਨੇ ਜਾਣ ਕੇ ਦਿੱਤਾ ਹੀ ਨਾ।
ਹਾਂ, ਇਹ ਵੀ ਘੈਂਟ ਹੈ।
ਇਹ ਕਿਆ ਜ਼ਿਆਦਾ ਘੈਂਟ ਆ, ਪਰ ਆ ਥੋੜਾ ਹੈਵੀ ਆ ਉਹ ਵਾਲਾ, ਇਹ ਵਾਲਾ ਹੈਵੀ ਆ ਉਹ।
ਚੱਲ ਆ ਜਾ ਮੀਸੂ, ਆਵੇ, ਆ ਜਾ ਆ ਜਾ, ਥੋੜੀ ਵੱਜਣੀ,
ਕਿਆ ਸੀਗੀ? ਆ ਜਾ ਆ ਜਾ,
ਭੱਜ।
ਬਾਹਰ ਹੈ, ਬਾਹਰ ਆ।
ਬਾਹਰ।
ਉਡਾਨ ਦਾ ਬੜਾ ਮੈਂ ਕਿਵੇਂ ਮਾਰਿਆ ਮੈਂ
ਇਹਦਾ ਆਦਿ ਵੀ ਘੈਂਟ ਖੇਲਿਆ, ਬੋਲਿੰਗ ਵੀ ਘੈਂਟ।
ਜਦ ਇਹਨੇ ਪਹਿਲੀ ਵਾਰ ਤੇ ਮੇਰੀ ਬੋਲਿੰਗ ਕਰਵਾਈ ਸੀ ਨਾ,
ਮਈ ਨੇ ਪੰਜਾਹ ਸਕੋਰ ਤਾਂ ਬਣਾ ਹੀ ਦੇਣੇ ਸੀ, ਮੈਨੂੰ ਇੰਨਾ ਪਤਾ, ਭਰੋਸਾ ਸੀਗਾ। ਚੱਲ ਅਗਲੇ ਮੈਚ 'ਚ ਸਹੀ,
ਇਹਨੇ ਵਿੱਚ ਮਾਰੀ ਨਾ, ਇਹਨੇ ਵਿੱਚ ਮਾਰੀ।
ਅਗਲੇ ਮੈਚ ਲੱਗੇਗਾ।
ਅਗਲੇ ਮੈਚ do it.
ਇਹਨਾਂ ਵਿੱਚ ਮਾਰੀ ਲੱਤਾਂ ਤੇ ਮੇਰੇ ਗੋਡੇ ਵੱਜਦੀ ਨਹੀਂ ਨਾ।
ਓਏ ਮਾਰਾਂਗਾ।
ਆ ਮਾਰ ਕੇ ਦਿਖਾਏਂਗੇ।
ਆ ਦੇ ਸਚਿਨ ਤੇਂਦੁਲਕਰ ਦੇਖੀ।
ਬਣ ਕੇ ਰਨ ਮਾਰ ਕੇ ਦਿਖਾਏਂਗੇ। ਇਹਨੂੰ ਤਾਂ ਬਹੁਤ ਭਜਾਇਆ ਸੀ ਆਪਣੇ ਚ।
ਚੱਕ।
ਆ ਦੇਖ ਲੈ।
ਕੈਚ ਆਊਟ ਸੀ, ਵੱਜ ਗਿਆ।
ਇਹਨੂੰ ਬਹੁਤ ਭਜਾਇਆ ਸੀ ਮੈਂ।
ਇਕੱਤੀ ਹੋ ਗਏ।
ਆ ਆ ਵਧੀਆ ਭੱਜਦਾ ਮੈਂ- ਮੇਰੇ ਵਾਂਗੂ ਹੀ ਅੱਜ।
ਜਲਦੀ ਜਲਦੀ ਜਲਦੀ।
ਓਏ ਆਊਟ ਸੀ।
ਚੱਲ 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 ਚੱਲ।
ਉਹ ਤੇਜ਼ ਬਾਲ ਕਰਾ ਰਹਾ।
ਮਹੀ ਤੇਜ਼ ਆ ਰਹੀ ਹੈ ਬੋਲ ਤੇਰੀ, ਇੰਨੀ ਦੂਰੋਂ ਭੱਜ ਕੇ ਆਉਂਦਾ।
ਉੱਪਰ ਚੱਕਦਾ ਮੇਰੀ ਬਾਲ।
ਚੱਲ ਚੱਲ, ਉਹ ਬੋਲ ਖਤਰਨਾਕ ਕਰਾਂਦਾ ਮੁੰਡਾ। ਓਏ ਆਊਟ ਸੀਗਾ, ਪੈਰ ਨਾਲ ਰੋਕੀ ਇਹਨੇ। ਨਾ ਨਾ ਵੀ ਪੈਰ ਨਾਲ। ਆਊਟ ਆਊਟ ਹੈ, ਆਊਟ ਹੈ। ਉਹ ਵੀਡੀਓ 'ਚ ਵੀ ਆਇਆ ਹੈ।
ਵੀਰੇ, ਬਾਲ ਬਹੁਤ ਤੇਜ਼ ਸੀਗੀ।
ਦੇਖ ਦੇਖਦੇ ਆ, ਇਹ ਵੀ ਮੁੰਡਾ ਬਹੁਤ ਬੋਲ ਘੈਂਟ ਕਰਾਂਦਾ, ਦੇਖੋ। ਟਣ ਟਣ। ਓਏ ਹੋਏ, ਬਚ ਗਈ, ਬਚ। ਵਿਕਟ ਵਿੱਚ ਵਾਲੀ ਵਿ- ਵਿਕਟ ਉੱਡ ਜਾਣੀ ਸੀ ਹਨਾ।
ਬਸ ਦੋ ਰਹਿ ਗਏ। ਚੌਕੇ ਚੌਕੇ। ਇਕੱਤੀ ਚਾਰ ਪੈਂਤੀ।
ਓਹੋ, ਬਚ ਗਿਆ ਯਾਰ। ਚੌਕਾ ਹੋ ਗਿਆ, ਹੋ ਗਿਆ ਚੌਕਾ। ਕੈਚ ਹੁੰਦੀ ਰਹਿ ਗਈ ਯਾਰ।
ਬਸ ਹੱਥ ਵਿੱਚ ਵੱਜ ਗਈ ਸੀ ਸਾਰਿਆਂ ਨੂੰ ਲੱਗਿਆ ਸੀ, ਪਤਾ ਨੀ ਲੱਗਾ। ਓਏ ਯਾਰ, ਓ ਕੈਚ ਕੈਚ।
ਓ ਯਾਰ,
ਬਤਾਲੀ।
ਇੰਨੀ ਵਧੀਆ ਕੈਚ ਛੱਡਤੀ ਯਾਰ।
ਫੋਰ ਕੈਚ ਅੱਗੇ ਯਾਰ ਕੀ ਮੈਂ ਅੱਗੇ ਐਵੇਂ ਖੜਾ ਤੇ। ਕੈਚ।
ਚੌਕਾ।
ਚਾਲੀ ਛਿਆਸਠ ਹੋ ਗਏ। ਚੌਕਾ। ਛਿਆਸਠ। ਪੰਦਰਾਂ।
ਕੀ ਬਾਤ ਹੈ! ਕਿੰਨੇ ਹੋ ਗਏ?
ਪੰਜਾਹ ਰਨ। ਔਰ ਸਾਈਡ ਤੋਂ ਨਿਕਲ ਗਈ ਸਿੱਧਾ।
ਨਹੀਂ ਤਾਂ ਆਊਟ ਸੀ, ਹਨਾ?
ਓਕੇ। ਆ ਛੋੜ ਦਿੰਦਾ ਨਾ, ਮੈਂ ਵਿੱਚ ਮਾਰੀ ਸੀ ਸਿੱਧਾ ਨਿਸ਼ਾਨੇ ਲਾ ਕੇ।
ਚੌਕਾ। ਹਾਂ,
ਆ ਛੋੜ ਦਿੰਦਾ ਨਾ, ਆਊਟ ਸੀ।
ਪਰ ਇਹ ਕੈਚ ਆਊਟ ਵੀ ਸੀ, ਜੇ ਉੱਥੇ ਕੋਈ ਕੈਚ ਕਰਨ ਵਾਲਾ ਹੁੰਦਾ ਨਾ। ਓਏ ਆੜੇ,
ਆਊਟ। ਚੱਲੀ ਗਿਰੀ।
ਨੋ ਬੋਲ ਹੈ। ਉਹ ਉਹ ਮਸਾ ਆਊਟ ਹੋਇਆ ਸੀ, ਹਨਾ?
ਮੈਂ ਸਿੱਧਾ ਮਾਰੀ ਤੇਜ਼ ਕਰਕੇ, ਉਹ ਵੀ ਉੱਪਰ ਮਾਰੀ ਹੈ ਬੈਟ ਤੋਂ।
ਗੁੱਸਾ ਆ ਗਿਆ ਸੀ, ਗੁੱਸਾ ਆ ਗਿਆ ਸੀ ਹੁਣ।
ਗੁੱਸਾ ਆ ਗਿਆ ਸੀ, ਵਾਹਿਗੁਰੂ ਨਾਮ ਲਿਖਤਾ ਸਿੱਧਾ ਗਿੱਲੀ ਹੋਣਾ।
ਕਿੱਲੀ ਡਾਤੀ, ਪਰ ਨੋ ਬੋਲ ਹੋ ਗਈ ਨਾ। ਚੌਕਾ, ਚੌਕਾ,
ਰੋਕ।
ਚੌਕਾ।
ਸੱਤਰ ਅਠੱਤਰ। ਤੂੰ ਤਾਂ ਆਊਟ ਹੋ ਜਾਏ, ਦੇਖ ਲਾਂਗੇ ਤੈਨੂੰ ਵੀ। ਮਾਰ ਦੇ ਕੇ ਨਿਕਲ ਆਇਆ, ਨਿਕਲ ਵੀ ਆ ਗਿਆ। ਆ ਨਿਕਲਦਾ ਹੋਰ ਵੀ ਆ ਗਿਆ ਹੁਣ। ਮਾਰ ਪਕੜ। ਉਨਾਸੀ। ਅਰੇ ਮੈਂ ਖੜ ਜਾ, ਤੂੰ ਮੇਰੀ ਲੈ ਰਿਹਾ।
ਟੱਪੇ ਵਾਲੀ ਬਾਹ।
ਇਹਨੂੰ ਦਿਖਾ ਰਿਹਾ ਮੈਂ ਬਾਲ।
ਬੋਲ ਸਿਖਾ ਰਿਹਾ। ਵਾਈਡ ਬਾਲ ਹੈ, ਵੱਡਾ ਆਇਆ ਸਿਖਾਉਣ ਵਾਲਾ, ਹਨਾ ਵੀ?
ਵਾਈਡ ਹੈ।
ਵਾਈਡ ਬਾਲ ਸੀ।
ਹਾਂ, ਤੂੰ ਤਾਂ ਫੜ ਵਾਈਡ ਹੈ ਨਾ। ਹੁਣ ਸਾਈਡ ਹੋ, ਮੈਂ ਵਾਈਡ ਦੀ ਵਾਈਡ ਦੀ ਮੈਨੂੰ ਆਊਟ ਕਰਾ। ਅੱਸੀ ਹੋ ਗਏ, ਅੱਸੀ।
ਅਸੀਂ
ਪਕੜ।
ਓਹੋ,
ਆ ਪਕੜੀ ਨਹੀਂ ਜਾ ਰਹੀ। ਓਏ ਹਰਮਨ,
ਫੀਲਡਿੰਗ ਤਾਂ ਕਰ ਯਾਰ ਤੂੰ।
ਲੈ ਫੁੱਲਟਿੰਗ ਤਾਂ ਕਰ ਲੋ, ਕੈਚ ਕਰਨ ਦੀ।
ਹੋਰ
ਸੌਰੀ ਓਏ, ਗਲਤੀ ਪੈ ਗਈ। ਓ ਮਾਰੀ, ਛੱਡ ਦੇ ਮੈਨੂੰ। ਕੈਚ ਕਰ ਲੈ ਯਾਰ। ਓ ਲੈ।
ਇਹ ਉਹ ਤੇਰੀ ਆਊਟ! ਉਹ ਗੁਰੂ, ਬੰਦੇ ਨੇ ਤਾਂ ਚੱਕ ਦੇ ਵੱਟੇ।
ਇਹਨੇ ਚੱਕੇ, ਮੈਨੂੰ ਨੀ ਚੱਕੇ।
ਚੱਲ ਫਿਰ ਵੀ। ਓਏ, ਬਚ ਗਿਆ।
ਬਚ ਗਈ ਓਏ। ਉਹ ਲਾਭ ਰਹਿ ਲਾਭ ਤੇ ਇੱਕ ਦੀ ਸਾਈਡ ਤੋਂ ਮਾਰਾਂਗਾ ਮੈਂ ਸਰ।
ਹੂੰ।
ਇੱਕ ਵੀ ਸਹੀ ਹੈ, ਹੁਣ ਉਹ ਵੀ ਸਹੀ ਆ।
ਓਏ, ਬਚ ਗਿਆ। ਓਏ
ਓਏ ਓਏ।
ਓਏ, ਆਊਟ!
ਉਹ ਲਾਭ ਖੜਦੇ ਆ ਤੇ ਲਾਭ ਖੜਦੇ ਲਾਭ। ਇਹ ਛੱਕਾ ਨਹੀਂ ਮਾਰੇਗਾ ਓਏ। ਚੱਲ ਤੇ ਕਹਿ ਰਿਹਾ ਉਰੇ ਖੜ ਜਾ।
ਚੱਲ ਚੱਲ, ਇਹ ਤਾਂ ਮਿੰਟ ਚ ਆਊਟ ਹੈ।
ਆ ਸਲੋ ਮਾਰ, ਬਿਲਕੁਲ ਸਲੋ ਕਰ ਦੇ।
ਆਊਟ!
ਮੇਰੀ ਬੈਟਿੰਗ ਹੈ। ਕਿਹਦੀ ਹੈ? ਬਚ ਗਿਆ। ਐਲਬੀਡਬਲਯੂ ਹੋ ਗਿਆ।
ਨਹੀਂ ਹੋਇਆ।
ਪੈਰ ਤੇ ਵੱਜੀ।
ਉਹ ਨਹੀਂ ਹੋਇਆ, ਨਹੀਂ ਹੋਇਆ।
ਨਹੀਂ ਹੋਇਆ, ਨਹੀਂ ਹੋਇਆ। ਚੈੱਕ ਕਰੋ ਉਧਰ ਹੀ ਜਾ।
ਅੰਕਲ, ਐਲਪੀਡਬਲਯੂ ਤਾਂ ਨਹੀਂ ਹੋਇਆ ਨਾ?
ਨਹੀਂ ਹੋਇਆ।
ਨਹੀਂ ਹੋਇਆ। ਉਧਰ ਜਾ ਕੇ ਖੜ ਜਾਓ ਤੁਸੀਂ ਨਾ ਉਧਰ।
ਸਾਲਾ ਉਹ ਅਸਲੀ ਆ, ਬੈਟ ਮਾਰਾਂਗਾ, ਅਸਲੀ ਆ। ਉਹ ਨਕਲੀ ਆ, ਬੈਟ ਮਾਰਾਂਗਾ।
ਹਾਂ ਵੀਰੇ।
ਲੈ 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 ਇੱਕ ਹੋਰ।
ਇਹ ਚਾਰ ਤੇ ਉੱਪਰ ਲੈ ਨਹੀਂ ਸਕਦੇ ਨਾ। ਇਹ ਵੀ ਮਾਰ।
ਤਿੰਨ ਲਏ ਨੇ ਉਹਨੇ।
ਉਹ ਉਹਨਾਂ ਦੇ ਕਿੰਨੇ ਸੀ ਰਨ?
ਪਤਾ ਨਹੀਂ ਆਦੀ ਕਿੰਨੇ ਸੀ ਉਹਨਾਂ ਦੇ।
ਹੈਂ?
ਵੀਰੇ,
ਅੰਕਲ, ਦੋ ਤਾਂ ਹੋ ਗਏ ਨਾ?
ਤੈਨੂੰ ਪਤਾ ਨਹੀਂ ਕਿੰਨੇ ਸੀ?
ਦੋ ਹੋ ਗਏ।
ਵੀਰੇ,
ਹੂੰ
ਵੀਰੇ,
ਵੀਰੇ, ਕਿੰਨੇ ਰਨ ਸੀਗੇ?
ਇਕਾਨਵੇਂ।
ਨਕਲੀ ਆ।
कहाँ जा रहे हो?
पानी भर रहे।
अरे, तेरी ड्यूटी पानी भरने पे लगाई है।
नहीं, अभी थोड़ी देर पहले आई थी। इन लोगों ने इतनी तेज बॉल मारी है।
ਵੀਰੇ, ਵੀਰੇ, ਇਹ ਬੰਦਾ ਕੀਪਿੰਗ ਨਹੀਂ ਕਰਦਾ, ਬੋਲ ਨਹੀਂ ਚੱਕਦਾ।
हाँ, ये अमी है।
ਆ ਦੇਖੋ, ਜਿਹੜੇ ਜਿਹੜੇ ਮਾਰ ਮਾਰ ਕੇ।
ਪਚਾਨਵੇਂ ਨਾਲ ਦੋ ਹੋਰ ਜੋੜ ਕੇ।
ਉਹ ਆਦੀ।
ਬਸ ਪਚਾਨਵੇਂ ਹੋਏ ਨੇ, ਮੈਨੂੰ ਪਤਾ। ਰੁਕ ਜਾ ਓਏ, ਰੁਕ ਜਾ।
ਰੁਕ
ਅਰੇ ਕਿੱਥੇ ਕਰਦਾ ਫੀਲਡਿੰਗ ਕਰ ਰਿਹਾ?
ਜਾ,
ਕਰਦਾ ਮੈਂ ਕੀਪਿੰਗ ਕਰ ਰਿਹਾ। ਪਾਣੀ ਕਿਨੂੰ ਕਿਨੂੰ ਪੀਣਾ ਹੈ? ਮੀਨੂ ਮੀਨੂ ਪੀਣੇ।
ਪੀਣਾ ਨੋਨੀ।
ਮੈਂ ਕਰਦਾ ਫੀਲਡਿੰਗ ਕਰਦਾ।
ਓਏ, ਸੱਚ ਕਰਾ ਲੱਗਿਆ।
ਅਨੋਨੀ ਫੀਲਡਿੰਗ ਨਹੀਂ ਕਰਦਾ ਯਾਰ।
ਉਹ
ਆਊਟ!
ਵਾਈਡ ਕਰਵਾ ਰਿਹਾ ਯਾਰ।
ਪਰ ਫਿਰ ਵੀ ਆਊਟ ਹੈ ਤੂੰ।
ਆਊਟ ਹੈ।
ਨਾਲੇ
ਬੈਟ ਤੇ ਲੱਗ ਗਈ ਨਾ।
ਮੇਰੇ ਹੱਥ 'ਚ ਬੈਟ ਮਾਰ ਰਿਹਾ।
ਏ
ਲੂਜ਼ਰ, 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 ਲੂਜ਼ਰ।
ਓ ਕੋਈ ਲੂਜ਼ਰ ਨਹੀਂ ਹੈਗਾ, ਲੂਜ਼ਰ ਲੂਜ਼ਰ ਕੁਛ ਨਹੀਂ ਹੈ।
ਮੈਂ ਦਿੱਲੀ ਆ।
ਆ ਬਿੱਲੀ ਨੇ ਵੀ ਕਾਂਡ ਕੱਢਿਆ ਨਾ।
ਹਾਂ, ਹੁਣ ਦੇਖੀ।
ਬਿੱਲੀ, ਬਿੱਲੀ ਮਾਸੀ ਵੀ ਵਧੀਆ ਖੇਲੀ।
ਕੋਈ ਨਾ।
ਓਏ ਵੀਰੇ, ਨਵਾਂ ਮੈਚ ਸ਼ੁਰੂ ਕਰ ਦਿਆਂ।
ਗਿਰ ਗਿਆ ਓਏ।
ਨਵਾਂ, ਇੱਕ ਨਵਾਂ ਮੈਚ।
ਨਵਾਂ ਮੈਚ। ਠੀਕ ਹੈ, ਠੀਕ ਹੈ, ਚਲੋ।
ਹੁਣ ਇੱਕ ਉਹ ਮੈਨੂੰ ਪਾ ਦਿਓ, ਮੈਂ ਕਰਾਂ।
ਯਾਰ, ਛਿਲ ਗਿਆ।
ਆ ਆਉੜੇ।
ਆਊਟ।
ਪਹਿਲੀ ਬਾਲ ਤੇ ਹੀ ਚੱਕ ਤੇ ਫੱਟੇ।
ਸੱਠ ਬੋਲਾਂ ਰੱਖੇ ਟੋਟਲ। ਆਊਟ।
ਬਹੁਤ ਹੌਲੀ ਹੌਲੀ ਪਾ ਰਹੇ ਯਾਰ।
ਓ ਪਾੜੇ ਅਨਮੋਲ ਚੌਕਾ ਦਾ ਹੋੜ ਦੇ ਦੇ।
ਚੱਲ ਮਾਹੀ ਮਾਹੀ।
ਵੀਰੇ, ਹੁਣ ਮੇਰੀ ਬੋਲਿੰਗ ਆ ਬਾਈ। ਹਾਂ ਮੰਮੀ, ਛੇ ਹੋ ਗਏ, ਛੇ। ਹਾਂ, ਉੱਥੇ ਬੋਲਿੰਗ। ਓ ਇੱਧਰ ਮੋੜ, ਇੱਧਰ ਮੋੜ, ਇੱਧਰ ਮੋੜ ਯਾਰ, ਇੱਧਰ ਹੋ।
ਓਏ ਕੀ ਹੈ? ਇਹ ਕੀ ਹੈ?
ਨੋ ਬਾਈ, ਨੋ ਬੋਲ, ਨੋ ਬੋਲ।
ਨੋ ਬੋਲ ਹੈ।
ਓ ਨੋ, ਮੈਂ ਪਲੀ ਮੈਨੂੰ ਪਾ ਲੈਣ ਦੇ।
ਓਏ
ਆਰਾਮ ਨਾਲ ਪਾ, ਆਰਾਮ ਨਾਲ।
ਰਾਮ ਨਾਲ।
ਉਹ ਨੀਚੇ ਪਾ, ਉਹ ਰੁੜਦੀ ਪਾ ਦੇ, ਰੁੜਦੀ
ਓਏ ਆ ਕੀ ਵੇ ਦਾ ਬਰੀਟ ਆਈ ਨਹੀਂ ਆਈ ਨਹੀਂ ਬਰੀਟ।
ਉਹ ਰੁੜਦੀ ਪਾ ਦੇ, ਉਹ ਰੁੜਦੀ
ਚੱਲ ਚੱਲ ਚੱਲ।
ਪਹਿਲਾਂ ਪਹਿਲਾਂ ਦੱਸਣਾ ਸੀ।
ਐ ਨੀਚੇ ਕਰ ਦੇ, ਐ ਕਰ, ਐ ਕਰਕੇ ਮਾਰ ਓਏ ਆਰਾਮ। ਓਏ ਮੈਂ ਤੇਜ਼ ਮਾਰ, ਥੋੜੀ ਤੇਜ਼ ਖਿੱਚ ਕੇ ਮਾਰ, ਸਲੋ ਨਾ ਮਾਰ,
ਉਹ ਪਹਿਲਾਂ ਇੱਕ ਗੱਲ ਦੱਸ ਦੇ ਵੀ ਤੇਜ਼ ਮਾਰੇ ਕਿ ਸਲੋ ਮਾਰੇ?
ਸਲੋ ਮਾਰ,
ਕਦੇ ਕਹਿੰਦਾ ਤੇਜ਼ ਮਾਰ, ਕਦੇ ਕਹਿੰਦਾ ਸਲੋ ਮਾਰ, ਹਨਾ ਕਨਫਿਊਜ਼ ਕਰੀ ਜਾਂਦਾ।
ਮਾਰ
ਓਏ ਚੱਲ ਮੈਂ ਮੈਂ ਵੀ ਨਹੀਂ ਬਣਿਆ ਸੀ ਉਹ ਮੁੰਡੇ ਦਾ ਰਨ ਨਹੀਂ ਹੈਗਾ, ਰੰਨਾ ਨਹੀਂ ਹੈਗਾ।
ਸਲੋ ਮਾਰ, ਮੀਡੀਅਮ ਸਾਈਜ਼ ਮਾਰਨਾ ਜ਼ਿਆਦਾ ਫਿਰ ਮੰਨ ਫਿਰ ਰੁੜਦੀ ਪੜਦੇ ਯਾਰ।
ਕੈਚ ਹੁੰਦਾ ਵੀਰੇ।
ਕਿੰਨੇ ਰਨ ਹੋ ਗਏ ਜੋੜ ਸਾ?
ਓਏ ਇੱਧਰ ਹੋ ਬੜਾ ਅੱਗੇ ਜੇ।
ਕਿੰਨੇ ਸਕੋਰ ਹੋ ਗਏ?
ਵੀਰੇ ਉਹਨਾਂ ਦੇ ਹੈਗੇ ਨੇ ਅੱਠ ਸਕੋਰ, ਸਾਡੇ ਹੈਗੇ ਨੇ ਪੈਂਤੀ।
ਚੱਕ।
ਪੈਂਤੀ ਕਿੰਨੇ ਹੁੰਦੇ ਇੰਗਲਿਸ਼ ਵਿੱਚ ਦੱਸਿਓ?
ਵੀਹ ਪੈਂਤੀ।
ਪੈਂਤੀ ਫਿਰ ਤਾਂ ਠੀਕ ਹੈ, ਫਿਰ ਤਾਂ ਠੀਕ ਹੈ।
ਦੇ ਅਨਮੋਲ, ਅਨਮੋਲ ਦੇ ਦੇ।
ਓ ਓ ਜਾ, ਓ ਮਾਈ ਜਾ, ਭੱਜ ਲੈ ਭੱਜ ਲੈ ਬਸ।
ਜਾ, ਇੰਨਾ ਮਾਰ ਦੇਣਾ ਬਾਈ।
ਚੱਲ ਓਏ ਆਊਟ ਆਊਟ। ਵੀਰੇ ਦੋ ਮਿੰਟ ਜਦ ਹਰਮਨ ਨੇ ਟੱਪਾ ਪਿਆ ਸੀ।
ਟੱਪਾ ਪਿਆ ਸੀ।
ਉਹ ਚੱਲ ਨਾ ਨਹੀਂ ਉਹ ਦੇ, ਉਹ ਦੇ ਬਗਲੇ। ਉਹ ਭਾਈ ਕੈਚ।
ਕੈਚ। ਓ
ਜਿੱਤ ਗਏ, ਜਿੱਤ ਗਏ। ਓਏ ਟੀਮ ਟੂਮ ਨਹੀਂ ਚੱਲ ਓਏ।
ਬਾਈ ਚੀਟਿੰਗ ਹੋ ਗਈ ਬਾਈ, ਪੈਰਾਂ ਦੀ ਗਈ। ਓਏ ਹੁਣ ਛੱਕੇ ਛੱਡ ਦਾ ਜਾ ਬਾਬਾ। ਆਊਟ ਦੂਰ ਮੇਰੀ ਆ।
ਆਉੜੇ।
ਉਹ ਵੱਡੇ ਵੱਡੇ ਬੰਦੇ, ਅਸੀਂ ਛੋਟੇ ਛੋਟੇ।
ਨਾ ਨਾ, ਠੀਕ ਸੀ ਬੋਲ।
ਮੈਂ ਕੀ
ਹਾਂ ਨਹੀਂ ਹੈਗਾ ਤੂੰ ਤੂੰ ਨਹੀਂ। ਚਾਰ ਪੰਜ ਦੀ ਤਾਂ ਬੈਟਿੰਗ ਵੀ ਹੋ ਗਈ ਸਾਡੇ ਚ।
ਓ ਆਊਟ।
ਉਹਨੇ ਕਣੀ ਹੋਏ ਨਾ ਫਿਰ ਮੈਂ
ਮੇਰੀ ਬੈਟਿੰਗ।
ਲੱਗੀ ਦੇਖੋ।
ਓਏ ਵਾਲੀਬਾਲ ਤੇ ਗਿਆ ਸੀ ਨਾ ਤੂੰ।
ਉਹ ਬਚ ਗਿਆ, ਕੋਈ ਨਾ, ਅਜੇ ਪਾਰੀ ਆ ਰਹੀ ਆ।
ਇੰਨੀ ਇੰਨੀ ਗੇਮ ਖੇਡ ਲਈ, ਪਿਆਸ ਲੱਗੀ।
ਬੋਲੋ ਨਾ।
ਓ ਯਾਰ, ਓ ਯਾਰ,
ਕੀ ਬਣੂ ਤੇਰਾ ਯਾਰ ਵਾਲੀ ਯਾਰ ਵੀਰੇ ਜ਼ੀਰੋ ਰਨ ਤੇ ਆਊਟ ਨੇ ਵੀਰੇ ਸਾਰੇ।
ਓ ਹੁਣ ਤੇਰੇ ਤੇ ਹੀ ਡੋਰਾਂ ਨੇ।
ਮੇਰੇ ਤੇ ਡੋਰੇ ਜ਼ੀਰੋ ਰਨ ਨੇ ਜ਼ੀਰੋ।
ਓਏ
ਵੀਰੇ।
ਮਾਹੀ ਮੈਂ ਮਾਈ ਮੈਨੂੰ
ਦੋ ਰਨ ਹੋ ਗਏ।
ਚੌਕਾ।
ਚੌਕਾ ਚੌਕਾ।
ਚਾਰ ਰਨ। ਕਿੰਨੇ ਹੋ ਗਏ? ਉਹ ਕਿਸੇ ਦੀ ਇੱਕ ਬੋਲ ਗਈ ਆ। ਅੱਠ ਰਨ ਹੋ ਗਏ।
ਚੱਲ ਚੱਲ ਚੱਲ, ਇੱਕ ਹੋਰ ਹੋ ਜੂਗਾ, ਹੋ ਜੂਗਾ।
ਹੋ ਜੂਗਾ, ਹੋ ਜਾਏਗਾ।
ਇੱਕ ਹੋਰ।
ਆ ਜਾ, ਆ ਜਾ, ਆ ਜਾ।
ਉਹ ਵੀ ਇੱਧਰ ਕਰਨਾ ਹੈ।
ਓਏ, ਇੱਥੋਂ ਦੀ ਇੱਥੇ ਦੀ ਕਰ, ਇੱਥੋਂ ਦੀ।
ਨਾ ਨਾ।
ਰੁਕੋ, ਆਊਟ ਨਹੀਂ ਹੈਗਾ। ਵਿਕਟ ਦੇ ਮੈਂ ਸਾਹਮਣੇ ਨਹੀਂ ਸੀ। ਪਹਿਲੀ ਗੱਲ, ਪਹਿਲੀ ਗੱਲ ਵਿਕਟ ਦੇ ਮੈਂ ਉਰੇ ਸੀ।
दोस्तों, देखिए, सारे लड़ने लग गए अभी।
ਆਊਟ ਨਹੀਂ। ਵਿਕਟ ਦੇ ਸਾਹਮਣੇ
ये हमारा वीडियो दिखाओ, वीडियो दिखाओ।
ਉਹ ਨਹੀਂ ਯਾਰ, ਛੇ ਸਕੋਰ ਹੋਏ ਆ, ਤੁਸੀਂ ਕਿਉਂ ਰੋ ਰਹੇ ਹੋ ਯਾਰ? ਅਜੇ ਦੇਖਦੇ ਦਸ ਸਕੋਰ ਹੈ।
ਵੀਰੇ, ਪਤਾ ਕੀ ਹੋਇਆ?
दे ब- बंदों की शक्लें देखिए, रोने जैसी हो गई है। ये देखिए, ये देख बंदे रोने जैसे।
ਆਏ ਆਊਟ ਆਊਟ
चल कोई, चलो।
ਸਾਰੇ ਬੰਦੇ ਕਹਿ ਰਹੇ ਆਊਟ ਹੈ।
ਉਹ ਤੁਹਾਡੇ ਹੀ ਬੰਦੇ ਕਹਿ ਰਹੇ, ਤੁਹਾਡੇ ਬੰਦੇ ਹੀ ਕਹਿ ਰਹੇ।
ਆਊਟ ਆਊਟ।
ਚਲੋ ਚਲੋ, ਨਹੀਂ ਹੈ।
ਵਿਕਟ ਦੇ ਸਾਹਮਣੇ ਨਹੀਂ ਸੀਗਾ ਬਾਈ ਮੈਂ।
ਵਿਕਟ ਦੇ ਸਾਹਮਣੇ ਨਹੀਂ ਹੈਗਾ।
ਵਿਕਟ ਦੇ ਸਾਹਮਣੇ ਨਹੀਂ ਸੀ ਬਸ।
ਹਾਂ ਹਾਂ।
ਉੱਥੇ ਖੜਾ ਸੀ ਇਹ।
ਓਏ ਪਾਗਲ, ਮੈਂ ਉਰੇ ਸੀਗਾ, ਉਰੇ ਉਰੇ ਮੈਂ ਬੋਲ ਮਾਰਦਾ, ਮੇਰਾ ਉਰੇ ਆ ਗਿਆ ਸੀ ਪਾਗਲ।
ਆ ਦੇ ਹੁਣ ਕੈਚ ਸੀ, ਕੈਚ ਆਊਟ ਸੀ।
ਕੈਸੀ ਹੈ ਨਾ, ਰੋਂਡੀ ਨਿਕਲ ਗਈ ਬਸ,
ਉਹ ਰੋਂਡੀ ਨਿਕਲ ਗਈ।
ਲਾਈਨ ਮਾਰ ਲਓ ਲਾਈਨ।
ਰੋਂਡੀ ਨਿਕਲ ਗਈ।
ਆ ਇੰਨਾ ਘੈਂਟ ਬੈਟਾ।
ਆ ਭੱਜਾ ਭੱਜਾ।
ਭੱਜ ਭੱਜ, ਭੱਜ ਲਾ ਮਿਲਾ, ਭੱਜ। ਤਿੰਨ ਰਨ ਨੇ। ਆ ਜਾ, ਆ ਜਾ, ਆ ਜਾ, ਆ ਜਾ।
ਕਿੰਨੇ ਹੋ ਗਏ ਸਕੋਰ ਤੁਹਾਡੇ
ਸਾਡੇ ਦਸ ਗਿਆਰਾਂ।
ਯਾਰ? ਬਾਰਾਂ ਬਾਰਾਂ।
ਬਾਰਾਂ ਬਾਰਾਂ ਰਨ ਹੋ ਗਏ ਭਾਈ ਅਬ ਸਾਡੇ। ਅੱਜ ਆਪਾਂ ਜਿੱਤ ਗਏ।
ਕਿਹਦੀ ਆਣ ਕਿਹਦੀ ਬੈਟਿੰਗ ਆਉਣਾ?
ਮੇਰੀ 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 ਮੇਰੀ।
ਇਹਨੇ ਇਹਨੇ ਇਹ- ਇਹਨੇ ਇਹਨੇ ਖੁੰਦਕ ਚ ਮਾਰੀ ਹੈ ਨਾ ਬਾਲ।
ਹਾਂ, ਮੈंने ਜਾਣ ਕੇ ਥੱਲੇ ਖਿੱਚ ਕੇ ਮਾਰੀ, ਮੈਂ ਕਿਹਾ ਉੱਠੀ ਦੂਰ ਮੇਰੀ।
ਹਾਂ।
ਪਹਿਲਾਂ ਮੈਂ ਕਰਦਾ।
ਪਹਿਲਾਂ ਮੇਰੀ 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 ਲਾਸਟ। ਪਿਛਲੀ ਵਾਰ ਮੈਂ ਐਂਡ ਤੇ ਗਿਆ ਸੀ। ਦੂਰ ਓ ਭਾਈ ਹੀਲ ਵੀਰੇ, ਦੂਰ ਮੇਰੀ ਆ ਵੀਰੇ।
ਡਬਲਿੰਗ ਕਰੀਏ। ਸਿੰਗਲ ਖੇਲੂੰਗਾ। ਉਹਨੇ
ਮੈਂ ਪਹਿਲਾਂ ਹੀ ਬੋਲਦਾ।
ਦੂਰ ਨਹੀਂ।
ਹਰਮਨ ਪਹਿਲਾਂ ਜਲਦੀ ਕਰ, ਪਹਿਲੇ ਮੇਰੀ ਕਹਿ ਦੇ ਦੋਸਤੋ। ਮੈਂ ਤੀਲਾ ਮੈਂ ਮੈਂ ਪਹਿਲੇ ਬੋਲਦਾ ਸੀ।
ਪਿਛਲੇ ਰਾਉਂਡ ਚ ਤਿੰਨ ਪਿਛਲੇ ਰਾਉਂਡ ਚ ਤਿੰਨ ਲਿੱਤਾ ਸੀਗਾ।
ਮੈਂ ਬੋਲਿਆ ਸੀ ਪਹਿਲੀ।
ਪਿਛਲੇ ਰਾਉਂਡ ਚ ਤਿੰਨ ਲਿੱਤਾ ਸੀ। ਪਿਛਲੇ ਰਾਉਂਡ ਚ ਤਿੰਨ, ਪਿਛਲੇ ਰਾਉਂਡ ਚ ਤਿੰਨ, ਪਿਛਲੇ ਰਾਉਂਡ ਚ ਉਧਰ ਵੀਡੀਓ।
ਮੈਂ ਪਹਿਲੀ ਬੋਲਦਾ ਸੀ, ਪਹਿਲੀ ਬੋਲਦਾ ਸੀ, ਪਹਿਲੀ ਬੋਲਦਾ ਸੀ। ਪਹਿਲੀ ਦੂਜੇ ਤੇਰੀ ਕੀ ਹੈ ਭਾਈ ਲੜਾਈ ਉਹਦੀ ਦੂਜਾ ਇਹਦੀ ਪਹਿਲ ਪਹਿਲ
ਚੱਲ ਕੋਈ ਨਹੀਂ, ਬਸ। ਚੌਕਾ।
ਓਏ ਕੈਚ ਕਰੋ ਫੜ ਕੇ ਬੰਦੋ, ਕੀ ਕਰਦੇ ਤੁਸੀਂ?
ਮੈਂ ਕੀਪਿੰਗ ਕਰ ਰਿਹਾ ਯਾਰ।
ਉਹ ਦੇ ਦੇ।
ਛੇ ਹੋ ਗਏ, ਛੇ।
ਛੇ ਹੋਈ ਹੈ।
ਨਾਨੀ ਯਾਰ ਦੇ ਦੇ। ਓਏ ਕੋਈ ਨਾ, ਨਵਾਂ ਮੈਚ ਲਾਵਾਂਗੇ, ਡਰਾਉਣਾ।
ਓਏ।
ਉਹ ਜਲਦੀ ਮਾਰ ਯਾਰ, ਦੇਖੋ ਯਾਰ, ਰਾਤ ਹੋਣ ਲੱਗੀ ਹੈ। ਮੈਂ ਰਾਤ ਹੋਣ ਲੱਗੀ ਹੈ ਯਾਰ। ਵੈਸੇ ਵੀ ਢੱਕਣ ਗੁੰਮ ਗਿਆ। ਇਹਨਾਂ ਦੇ ਬਾਰਾਂ ਸੀ, ਤੇਰਾਂ ਬਣਾਣੇ ਨੇ, ਚਾਰ ਰਹਿ ਗਏ ਬਸ।
ਤੀ ਪੈਰ ਨਾਲ ਅੱਗੇ ਮਾਰ ਦੇਣੀ ਸੀ।
ਚਾਰ ਰਹਿ ਗਏ ਬਸ।
ਜਸ਼ਨ ਵੀਰੇ, ਤੁਹਾਡੀ ਸਾਈਕਲ ਬਾਹਰ ਹੈ।
ਓਏ ਭੱਜੋ।
ਬਾਹਰ ਨਹੀਂ ਹੈ, ਦੋ ਲੈ ਲੈ।
ਓ ਦੇ
ਉਹ ਤਿੰਨ ਹੋਰ ਲੈ ਜਾ, ਇੱਕ ਹੋਰ ਹੈ, ਗਿਆਰਾਂ ਹੋ ਗਏ।
ਉਹ ਦੇਖੀ ਫੇਰ ਹੋ ਰਿਹਾ
ਡਾਇਨਾਸੌਰ ਦਾ ਉੱਠ ਕੇ ਦੇਖੇਗਾ, ਤੈਨੂੰ ਕਹਿੰਦਾ ਕਿ
ਛੱਕਾ
ਆਊਟ।
ਦੇਖਦਾ ਉੱਠ ਕੇ ਮਾਹੀ ਚਾਚੂ।
ਓਏ ਮਿੰਟ ਚ ਆਊਟ ਹੋ ਜਾਊਗਾ।
ਜਿੱਤਣਾ ਸੀ ਵੀਰੇ, ਇੱਕ ਰਨ ਟਾਈ ਹੋ ਗਿਆ ਮੈਚ। ਓਏ ਹਰਮਨ ਨੂੰ ਦੇਖ ਕਿੰਨਾ ਘੈਂਟ ਲੋਗੋ ਬਣਾਤਾ ਡਾਇਨਾਸੌਰ ਵਾਲਾ।
ਉਹ ਮੈਂ ਫੀਲਡਿੰਗ ਕਰਾਂ, ਕੱਲ ਮੈਂ ਕਿੰਨੀ ਫੀਲਡਿੰਗ ਕਰੀ ਦੀ।
ਬਸ ਨਵਾਂ ਮੈਚ ਲੱਗ ਜੂਗਾ ਹੁਣ ਤਾਂ। ਭਾਜੀਆ
ਜੇਬ ਚ ਹੱਥ ਪਾ ਕੇ ਖੜਾ ਸੀ ਤੂੰ।
ਹੁਣ ਕਿਹੜਾ ਹੈ? ਓ ਬਈ ਓ ਦੇ ਵੇ ਪਰਾਂ ਲੀੜ ਤਾਂ ਮੈਨੂੰ ਬੈ ਬੈਟ ਦੇ ਦਿਆ ਵੀਰੇ।
ਉਹ ਦੇ ਯਾਰ,
ਚੱਲ ਇੱਕ ਦਾ ਸਕੋਰ ਰਹਿ ਗਿਆ, ਚਲੋ।
ਭਾਜਾ ਭਾਜਾ, ਜਿੱਤ ਗਏ।
ਵਿਕਟ ਦੇ ਪਿੱਛੇ ਰਨ, ਵਿਕਟ
ਓ ਆਊਟ।
ਇਹ ਬੋਲ ਤਾਂ ਅੰਦਰ
ਦੇ ਪਿੱਛੇ ਰਨ ਨਹੀਂ।
ਚੱਲ ਠੀਕ ਆ, ਆ ਜਾ ਆ ਜਾ ਆ ਲੈ।
ਚੱਲ, ਜਿੱਤ ਸਾਲਾ ਫਿਰਦੇ
ਮੱਥਾ ਆਊਟ ਆ, ਮੱਥਾ ਆਊਟ ਆ।
ਬਚ ਗਿਆ, ਬਚ ਗਿਆ। ਆਊਟ, ਮੱਥਾ ਆਊਟ।
ਦੁੱਗਲ ਲੈ ਕੇ ਛੇ ਦੇ ਘੰਟਾ
ਦੇਖੋ ਸਾਡੇ ਬੰਦਿਆਂ ਦੇ, ਸਾ- ਸਾਡੇ ਦੁਸ਼ਮਣ ਦੇ ਬੰਦੇ ਦਾ।
ਆਊਟ।
ਪੱਕਾ ਨਾ
ਵੀਰੇ, ਵੀਰੇ, ਇੱਕ ਰਨ ਬੰਨਾ ਨਹੀਂ, ਇੱਕ ਰਨ ਬੰਨਾ ਨਹੀਂ, ਇੱਕ ਰਨ ਪੈਂਦਾ ਯਾਰ, ਕੋਈ ਨਹੀਂ ਬਣਾ ਪਾਏਗਾ।
ਇਹਨੂੰ ਵੀਰੇ ਮੇਰਾ ਗਲਤ ਕਮੈਂਟ। ਓਏ
ਮੈਂ ਖੇਡ ਰਿਹਾ,
ਮੈਂ ਇੱਕ ਮਿੰਟ, ਮੇਰੀ ਵਾਰੀ ਵੀ ਕਰ ਖੇਲਣਾ।
ਓਏ ਮੈਂ ਕਰੂੰਗਾ ਯਾਰ, ਪਲੀਜ਼ ਯਾਰ।
ਮੈਂ ਖੇਡ ਰਿਹਾ।
ਤੇਰੀ ਨਵਾਂ ਮੈਚ ਲੱਗਿਆ ਹੁਣ। ਪਲੀਜ਼ ਯਾਰ, ਇੱਕ ਰਨ ਹੋਰ ਚਾਹੀਦਾ ਫਿਰ ਨਵਾਂ ਮੈਚ ਲੱਗੇਗਾ।
ਅਗਲੀ ਵਾਰੀ ਮੈਂ ਅਗਲੀ ਵਾਰੀ ਫੋਰਥ ਚ।
ਓਏ ਤਰਨ, ਆ ਟੀਮ ਵੰਡੀ ਆ ਦੁਬਾਰੇ।
ਪਲੀਜ਼ ਯਾਰ, ਯਾਰ ਪਲੀਜ਼।
ਚਲੋ ਚਲੋ ਓਏ, ਟੀਮ ਬਣਾਓ ਤੁਹਾਡੀ, ਟੀਮ ਬਣਾਓ।
ਤੇਰੀ ਪਹਿਲ ਲੱਗੀ, ਸਾਡੀ ਟੀਮ ਤੋਂ
ਆਲੇ ਉਰੇ ਬਣੇ ਨੇ।
ਚਲੋ ਚਲੋ
ਸਾਡੀ ਟੀਮ ਚੱਲ ਸਾਡੀ।
ਮੈਨੂੰ ਫਿਰ
ਚੱਲ
ਓ ਮੈਂ ਵੀ ਖੇਡੂ ਓਏ।
ਬਣਾਓ, ਇਹਨੂੰ ਲਾ ਲਓ ਟੀਮ ਚ।
ਲਾਲਾ ਮੈਚ
ਮੈਂ ਵੀ
ਨਹੀਂ ਵੀਰੇ, ਮੇਰੀ ਸੈਲਫੀ।
ਬਸ
ਬਸ ਵਿਕਟਾਂ ਦੇ ਪਿੱਛੇ
ਲੈ ਲੈ ਯਾਰ, ਲੈ ਲੈ।
ਸੈਲਫੀ ਅਸੀਂ ਨਹੀਂ ਜਿੱਤ ਗਏ,
ਆਊਟ।
ਓਏ ਆਊਟ ਆ ਓਏ, ਪਰਾਂ ਓਏ ਤੁਹਾਡੀ ਭੈਣ ਨੂੰ।
ਚੱਲ ਆਊਟ।
ਓਏ ਸਾਈਕਲ ਐ ਲਾ, ਐ ਪਿੱਛੇ ਸਾਈਕਲ ਲਾ ਦੋ ਤੇ ਉਧਰ ਪਰਾਂ ਬਾਲ ਨੂੰ ਜਾਊਗੀ।
ਜਿੱਤ ਗਏ, ਜਿੱਤ ਗਏ।
ਸਾਲੇ ਨੇ ਕੀ ਕਰਿਆ ਵਿਆ?
ਕੀ ਹੋ ਰਿਹਾ ਤੈਨੂੰ ਯਾਰ? ਕਿਉਂ ਚਲਾ ਰਹੇ ਨੂੰ?
ਸਾਲਾ ਸਾਈਡ ਮਾ ਲਾਣਾ ਬੁਰਛ।
ਵੀਰੇ, ਵੀਰੇ, ਲਾ ਲਾ, ਆਪਾਂ ਇਕੱਠੇ ਨਹੀਂ ਹੋਏ ਯਾਰ।
ਕੋਈ ਨਾ, ਖੇਡਣਾ ਮੋਲ।
ਕੋਈ ਓਏ
ਓਏ ਅਨਮੋਲ, ਖੇਡਣਾ। ਕਿੰਨੇ ਕਿੰਨੇ ਹੋ ਗਏ ਹੁਣ ਦੱਸੋ? ਕਿੰਨੇ ਕਿੰਨੇ ਹੋ ਗਏ? ਉਹ ਵੀ ਖੇਡੂਗਾ।
ਖਲਾਰਾ ਜ਼ਿਆਦਾ ਪੈ ਰਿਹਾ।
ਉਹ ਸਾਂ ਲੈ ਵੀਰ ਚੱਕ ਦੂੰਗਾ ਇਹਨੂੰ ਖੇਡਣਾ। ਵੀਰੇ, ਉਹ ਛੇ ਨੇ, ਅਸੀਂ ਪੰਜ ਆਂਗੇ। ਹਾਂ ਓਏ
ਓਏ ਬਕਵਾਸ ਬੰਦ।
ਓਏ।
ਕਿਉਂ ਤੁਸੀਂ ਇੱਕ ਦੋ ਤਿੰਨ ਚਾਰ ਪੰਜ ਜਣੇ ਹੋ ਤੁਸੀਂ?
ਹਾਂ, ਇਹ ਛੇ ਨੇ।
ਫਿਰ ਇੱਕ ਉਹ ਹੋ ਗਿਆ ਤੁਹਾਡੇ ਕੰਨੀ ਲਾਡੀ, ਉਹਨੂੰ ਲੈ ਲਓ, ਬੰਦਾ ਤਿਆਰ ਖੜਾ।
ਤੂੰ ਨਾ ਟੀਮ ਚ ਗਿਆ।
ਕਿੰਨੇ ਕਿੰਨੇ ਨੇ?
ਵੈਸੇ ਹੀ ਛੇ ਨੇ।
ਚਾਰ ਪੰਜ ਉੱਧਰ ਹੈਗੇ ਤੁਸੀਂ ਨੇ ਆਲੇ ਦੋ ਬੰਦੇ ਆ। ਉਹ ਗਏ ਆ, ਦੇਖ ਦੋ ਆ ਫਿਰਦੇ।
ਉਹ ਆ ਨਹੀਂ ਲਾਣਾ ਸਾਲੇ।
ਓ ਨਹੀਂ ਓਏ, ਹੁਣ ਜੋ ਬਣਾ ਕੇ ਲਾਉਂਗਾ ਮੇਰੀ ਟੀਮ ਚ ਬਸ ਆ, ਠੀਕ ਆ ਜਾ।
ਓਏ ਤੈਨੂੰ ਹੀ ਆਊਟ ਕਰੀ ਜਾਊ। ਆਊਟ ਆਊਟ ਓਏ, ਆਊਟ ਹੈ।
ਹਾਂ ਓਏ, ਫਿਰ ਤੇ ਇਹ ਗੱਲ ਨਹੀਂ ਕਰਨੀ, ਮੈਂ ਜੋ ਮਰਜ਼ੀ ਕਰਾਂ। ਇੱਕ, ਦੋ, ਤਿੰਨ, ਚਾਰ, ਪੰਜ।
ਜਾਂ ਕਈ ਮੈਂ ਤੁਹਾਡੇ
ਦੋ, ਤਿੰਨ, ਚਾਰ। ਕੌਣ ਓਏ? ਅਸੀਂ ਹੋ ਗਏ।
ਹੂੰ।
ਵੀਰੇ, ਤੁਸੀਂ ਵੀ ਬੈਟਿੰਗ ਕਰੋਗੇ ਸਾਡੀ ਟੀਮ ਚ। ਅੱਠ।
ਉਹ ਜਿਹੜਾ ਵਿੱਚੋਂ ਮੈਚ ਛੱਡ ਕੇ ਗਿਆ, ਉਹਦਾ ਕੀ ਕਰਨਾ ਫਿਰ?
ਕੁੱਤਾ ਜੇ ਫੜ ਕੇ ਤਾਂ ਮਿਲਿਆ।
ਖੇਲ ਰਹੇ, ਬਾਕੀ ਸਾਰੇ ਖੇਲ ਲਓ ਬਸ।
ਹਿਸਾਬ ਲਾ ਲਈ।
ਉਹ ਨਾ ਨਾ, ਇਹਨੂੰ ਤਾਂ ਖੜਾਓ ਯਾਰ।
ਤੂੰ ਖੇਲ ਰਿਹਾ।